ਬਿੱਟੂ ਜੀ, ਹੁਣ ਤੱਕ ਕਿੰਨੇ ਗੀਤ ਆ ਚੁੱਕੇ ਨੇ?
ਭਾਜੀ, ਮੇਰੇ ਤਕਰੀਬਨ 700 ਤੋਂ ਪਲੱਸ ਗਾਣਾ YouTube 'ਤੇ ਪਿਆ ਜੀ। ਔਰ 1992 ਤੋਂ ਮੇਰੀ ਹੈਗੀ ਆ ਐਂਟਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ, 30 31 ਸਾਲ ਹੋ ਗਏ ਲਗਾਤਾਰ। ਇੱਕ ਬਹੁਤ ਲੰਬਾ ਸੰਘਰਸ਼ ਕੀਤਾ ਮੈਂ ਇੰਡਸਟਰੀ ਵਿੱਚ। ਮੈਂ ਲਗਾਤਾਰ ਇੰਡਸਟਰੀ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਮੇਰਾ ਪਹਿਲਾ ਗੀਤ ਜਸਵਿੰਦਰ ਧਨਾਂਸੂ ਜੀ ਨੇ, ਅੱਜ ਕੱਲ੍ਹ ਫਗਵਾੜੇ ਯੂਨੀਵਰਸਿਟੀ ਦੇ ਵਿੱਚ ਉਹ ਪ੍ਰੋਫੈਸਰ ਨੇ, ਉਹਨਾਂ ਨੇ ਮੇਰਾ ਗਾਣਾ ਰਿਕਾਰਡ ਕੀਤਾ ਸੀ। ਉਦੋਂ ਮੈਂ ਪਲੱਸ 2 'ਚ ਪੜ੍ਹਦਾ ਸੀ ਔਰ ਉਹ ਜਿਹੜੇ ਪ੍ਰੋਫੈਸਰ ਨੇ ਉਹ 10ਵੀਂ 'ਚ ਪੜ੍ਹਦੇ ਸੀ।
ਨਹੀਂ, ਉਹ ਗੀਤ ਦੇ ਜਿਹੜਾ ਪਹਿਲਾ ਗੀਤ ਰਿਲੀਜ਼ ਹੋਇਆ ਸੀ, ਉਹਦੇ ਬੋਲ ਚੇਤੇ ਨੇ ਕੁਛ?
ਹਾਂਜੀ ਭਾਜੀ, ਉਹ 31 ਕੁ ਸਾਲ ਪਹਿਲਾਂ ਦੀ ਗੱਲ ਆ ਇਹ। ਉਦੋਂ ਇੱਕ ਮੈਂ ਲਿਖਿਆ ਸੀ ਵੀ ਸਾਡਾ ਰੰਗਲਾ ਪੰਜਾਬ ਜਿਵੇਂ ਫੁੱਲ ਹੈ ਗੁਲਾਬ, ਰਹਿਣ ਖਿੜੀਆਂ ਸਦਾ ਹੀ ਗੁਲਜ਼ਾਰਾਂ, ਇੱਥੋਂ ਦੇ ਸ਼ੌਕੀਨ ਗੱਭਰੂ ਪਾਉਣ ਭੰਗੜਾ ਤੇ ਗਿੱਧਾ ਮੁਟਿਆਰਾਂ।
ਕੋਈ ਅਜਿਹਾ ਗੀਤ ਜਿਹੜਾ ਤੁਹਾਡੇ ਹਮੇਸ਼ਾ ਦਿਲ ਦੇ ਕਰੀਬ ਰਹਿੰਦਾ ਹੋਵੇ ਵੀ ਆਹ ਬਹੁਤ ਖੂਬ ਲਿਖਿਆ?
ਬਹੁਤ ਸਾਰੀਆਂ ਗਜ਼ਲਾਂ ਇਹੋ ਜਿਹੀਆਂ ਨੇ ਜੀ ਜਿਹੜੀਆਂ ਮੇਰੀਆਂ, ਮੈਂ ਕਿਤੇ ਬੋਲਦਾ ਵਾਂ, ਕਿਤੇ ਮਾਹੌਲ ਇੱਦਾਂ ਦਾ ਹੁੰਦਾ ਵਾ, ਮੈਂ ਕਿਤੇ ਵੀ ਆਪਣੀ ਗਜ਼ਲ ਬੋਲਾਂ ਤਾਂ ਮੈਨੂੰ ਲੋਕ ਬਹੁਤ ਐਪਰੀਸ਼ੀਏਟ ਕਰਦੇ ਨੇ। ਉਹਨਾਂ ਵਿੱਚੋਂ ਮੈਂ ਕਹਾਂ ਤਾਂ ਤੁਹਾਨੂੰ ਇੱਕ ਦੋ ਗਜ਼ਲਾਂ। ਇੱਕ ਮੇਰੀ ਗਜ਼ਲ ਸੀਗੀ ਕਿ ਸੁਪਨਿਆਂ ਦੇ ਮਹਿਲ ਸਭੇ ਢਾਉਂਦੀਆਂ ਇਹ ਬੇਰਹਿਮ ਮਜਬੂਰੀਆਂ, ਤਲਖੀਆਂ ਦੇ ਦਰਦ ਪੱਲੇ ਪਾਉਂਦੀਆਂ ਇਹ ਬੇਰਹਿਮ ਮਜਬੂਰੀਆਂ। ਕੌਣ ਚਾਹੁੰਦਾ ਛੱਡਣਾ ਪਰਿਵਾਰ ਨੂੰ ਆਪਣੇ ਘਰਬਾਰ ਨੂੰ, ਬਾਵਤਨ ਤੋਂ ਬੇਵਤਨ ਕਰਵਾਉਂਦੀਆਂ ਇਹ ਬੇਰਹਿਮ ਮਜਬੂਰੀਆਂ। ਕਹਿੰਦਾ ਆਪਣੀ ਪਰੋਸਦੇ ਨੇ ਆਬਰੂ ਦੂਜਿਆਂ ਦੇ ਰੂਬਰੂ, ਆਪਣੀ ਪਰੋਸਦੇ ਨੇ ਆਬਰੂ ਦੂਜਿਆਂ ਦੇ ਰੂਬਰੂ, ਬੇਬਸੀ ਵਿੱਚ ਜਿਸਮ ਤੱਕ ਬਕਵਾਉਂਦੀਆਂ ਇਹ ਬੇਰਹਿਮ ਮਜਬੂਰੀਆਂ।
ਤੁਸੀਂ ਗੱਲ ਮਜਬੂਰੀਆਂ ਦੀ ਕੀਤੀ ਹੈ। ਜਿਹੜੇ ਗੀਤਕਾਰ ਹੈ, ਅਕਸਰ ਜਿਹੜੇ ਕਲਾਕਾਰ ਹੈ ਉਹ ਤਾਂ ਪੈਸਾ ਕਮਾ ਜਾਂਦੇ, ਪਰ ਗੀਤਕਾਰ ਵਾਂਝੇ ਰਹਿ ਜਾਂਦੇ ਆ ਪੈਸੇ ਤੋਂ। ਕਦੇ ਪੈਸੇ ਪੂਸੇ ਵੀ ਮਿਲੇ ਕਿ ਨਹੀਂ?
ਇਹ ਇੱਦਾਂ ਜੀ, ਪਹਿਲਾਂ ਤਕਰੀਬਨ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਵੀ ਇਹ ਇੰਡਸਟਰੀ ਵਿੱਚ ਕਿੱਦਾਂ ਚੱਲਦਾ। ਜਾਂ ਮੈਂ ਨਵਾਂ ਨਵਾਂ ਆਇਆ ਸੀ, ਮੈਂ ਖੁਦ ਨਾਲ ਮੇਰੀ ਪਲੱਸ 2 ਕਰਕੇ ਡਰੈਸ ਡਿਜ਼ਾਈਨਰ ਦੀ ਡਿਗਰੀ ਕੀਤੀ ਹੋਈ ਆ, ਮੈਂ ਟੇਲਰ ਮਾਸਟਰ ਦਾ ਕੰਮ ਕਰਦਾ ਜੀ। ਅਤੇ ਮੈਨੂੰ ਇਹ ਨਹੀਂ ਸੀ ਪਤਾ, ਮੇਰਾ ਕੰਮ ਵਧੀਆ ਚੱਲਦਾ ਸੀਗਾ, ਵੀ ਇਹ ਪੈਸੇ ਦਿੰਦੇ ਆ ਜਾਂ ਲੈਂਦੇ ਆ। ਮੈਂ ਖੁਦ ਪਹਿਲਾਂ ਕਾਫੀ ਸਾਰੇ ਗਾਣੇ ਆਪ ਦੀ ਜੇਬ 'ਚੋਂ ਪੈਸੇ ਖਰਚ ਖਰਚ ਕੇ ਕਰਾਏ। ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਨਹੀਂ, ਇਹ ਇੱਦਾਂ ਨਹੀਂ, ਇੱਦਾਂ ਕੰਮ ਚੱਲਦੇ ਆ। ਤਕਰੀਬਨ ਮੈਂ 100 ਗੀਤ ਮੇਰਾ ਰਿਕਾਰਡ ਹੋ ਚੁੱਕਿਆ ਸੀ, ਮੈਨੂੰ ਕਿਸੇ ਵੀ ਕਲਾਕਾਰ ਨੇ ਕੋਈ ਪੈਸਾ ਨਹੀਂ ਦਿੱਤਾ ਹੈਗਾ।
ਤੁਸੀਂ ਕਿਹਾ ਵੀ ਮੈਨੂੰ ਪਹਿਲੇ ਗੀਤ ਦਾ 2000 ਰੁਪਇਆ ਮਨਜੀਤ ਰੂਪੋ ਵਾਲੇ ਨੇ ਗੀਤ ਦਿੱਤਾ। ਉਹ ਗੀਤ ਕਿਹੜਾ ਸੀ? ਘਰ 'ਚ ਕਿੱਦਾਂ ਦਾ ਮਾਹੌਲ ਸੀ, ਪਹਿਲੀ ਵਾਰ ਪੈਸੇ ਮਿਲੇ ਹੁਣ ਗੀਤ ਦੇ?
ਉਹ ਇੱਦਾਂ ਸੀਗਾ ਜੀ, ਉਹ ਇੱਕ ਸੱਭਿਆਚਾਰਕ, ਮੈਂ ਜ਼ਿਆਦਾਤਰ ਗਾਣੇ ਸੱਭਿਆਚਾਰਕ ਲਿਖੇ ਨੇ। ਪਹਿਲੀ ਵਾਰੀ ਇੱਦਾਂ ਲੱਗਦਾ ਵੀ ਜਿਹੜਾ ਵਿਕਰਮ ਨੇ ਮੇਰਾ ਹੁਣ ਗਾਣਾ ਕੀਤਾ, ਮੈਂ ਆਪਣੀ ਲਾਈਨ ਤੋਂ ਹਟ ਕੇ ਕੀਤਾ। ਪਰ ਉਹਦੇ 'ਚ ਵੀ ਇੱਕ ਰੀਜ਼ਨ ਸੀਗਾ, ਕਿਉਂਕਿ ਹਮੇਸ਼ਾ ਜਿਹੜੀ ਨਵੀਂ ਪੀੜ੍ਹੀ ਆ ਉਹਦੀ ਮੇਰੇ ਨਾਲ ਇੱਕ ਸ਼ਿਕਾਇਤ ਰਹਿੰਦੀ ਸੀ ਵੀ ਜੀ ਸਾਡੇ ਵਾਸਤੇ ਨਹੀਂ ਕੁਛ ਲਿਖਦੇ। ਇਹ ਅਸਲ ਵਿੱਚ ਮੈਂ ਗਾਣਾ ਉਹਨਾਂ ਵਾਸਤੇ ਲਿਖਿਆ ਵਾ ਜਿਹੜੇ ਮੇਰੇ ਹਮ ਉਮਰ ਨੇ, 40 ਤੋਂ ਪਲੱਸ ਦੇ ਨੇ, ਉਹ ਸਾਰਿਆਂ ਨੂੰ ਪਤਾ ਵੀ ਮੈਂ ਕਿੱਦਾਂ ਦਾ ਲਿਖਦਾ ਵਾਂ। ਅਤੇ ਇਹ ਮਨਜੀਤ ਰੂਪੋ ਵਾਲੀ ਜੀ ਦਾ ਗਾਣਾ ਸੀਗਾ ਜੀ ਇੱਕ, ਉਹ ਗਾਣਾ ਸੀਗਾ, ਖੂਹੇ ਉੱਤੋਂ ਜਦੋਂ ਰਕਾਨੇ ਲੈਣ ਗਈ ਤੂੰ ਪਾਣੀ, ਦਿਲ ਦੀ ਗੱਲ ਤੈਨੂੰ ਕਹਿਣ ਲੱਗਾ ਸੀ ਆ ਟੱਪ ਕੇ ਮੇਰੇ ਹਾਣੀ, ਨੀ ਮੈਂ ਚੁੱਪ ਚਪੀਤਾ ਖੜਿਆ ਨਾਗ ਤੇ ਲੜਿਆ, ਘੜਾ ਤੂੰ ਭਰਿਆ ਤੇ ਚੁੱਕ ਕੇ ਲੈ ਗਈ, ਗੱਲ ਚਿਰ ਤੋਂ ਕਹਿਣ ਨੂੰ ਫਿਰਦਾ ਨੀ ਦਿਲ ਵਿੱਚ ਰਹਿ ਗਈ, ਨੀ ਦਿਲ ਵਿੱਚ ਰਹਿ ਗਈ।
ਨਹੀਂ, ਜਦੋਂ 2000 ਰੁਪਇਆ ਲੈ ਕੇ ਘਰੇ ਆਏ, ਘਰੇ ਆ ਕੇ ਦੱਸਿਆ ਹੁਣ ਲਓ ਜੀ ਗੀਤ ਦੇ ਪੈਸੇ ਮਿਲ ਗਏ, ਫਿਰ ਘਰਦਿਆਂ ਨੇ ਕੀ ਕਿਹਾ?
ਘਰਦਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਜੀ। ਮੇਰੇ ਫਾਦਰ ਸਾਹਿਬ ਖੁਦ ਮਾੜਾ ਮੋਟਾ ਲਿਖ ਲੈਂਦੇ ਸੀਗੇ, ਉਹਨਾਂ ਨੇ ਕਾਫੀ ਸਾਰੇ ਸ਼ੇਅਰ ਉਹ ਬਹੁਤ ਅੱਛੇ ਲਿਖਦੇ ਸੀਗੇ ਅਤੇ ਉਹਨਾਂ ਦੀ ਦੁਕਾਨ, ਉਹ ਵੀ ਡਾਕਟਰ ਸੀਗੇ, ਉਹਨਾਂ ਦੀ ਕਲੀਨਿਕ ਦੇ ਵਿੱਚ ਇੱਕ ਸ਼ੇਅਰ ਲਿਖਿਆ ਹੁੰਦਾ ਸੀ ਕਿ ਐਸਾ ਮਤ ਸੋਚ ਐ ਦੁਸ਼ਟ ਕੁੱਤੇ ਜੇ ਪਾਪ ਹੋਗਾ, ਇੱਕ ਦਿਨ ਤੂੰ ਵੀ ਹਸੀਨੋਂ ਕਾ ਬਾਪ ਹੋਗਾ।
ਨਹੀਂ, ਜਿਹੜੇ ਕਲਾਕਾਰ ਹੈ, ਤੁਸੀਂ ਕਿਹਾ ਕਿ ਸਾਨੂੰ ਗੀਤਕਾਰਾਂ ਨੂੰ ਪੈਸੇ ਨਹੀਂ ਦਿੰਦੇ, ਕਦੇ ਐਦਾਂ ਵੀ ਹੋਇਆ ਕਿਸੇ ਗੀਤਕਾਰ ਨੇ, ਕਲਾਕਾਰ ਨੇ ਵਾਅਦਾ ਕਰ ਲਿਆ ਹੋਵੇ ਪੈਸੇ ਦੇਣ ਦਾ ਪਰ ਬਾਅਦ ਚ ਮੁੱਕਰ ਗਿਆ ਹੋਵੇ?
ਹੈ ਜੀ, ਪਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਮੈਂ ਕਿਸੇ ਕੰਟਰੋਵਰਸੀ 'ਚ ਪੈਣਾ ਨਹੀਂ ਚਾਹੁੰਦਾ। ਮੈਂ ਕਹਿਣਾ ਹੁੰਦਾ ਵੀ ਕੋਈ ਗੱਲ ਨਹੀਂ ਹੈ ਨਾ, ਵੀ ਹੋ ਸਕਦਾ, ਮੈਂ ਬਾਣੀ 'ਤੇ ਬਹੁਤ ਵਿਸ਼ਵਾਸ ਕਰਦਾ, ਮੈਂ ਨਿਤਨੇਮੀ ਬੰਦਾ, ਮੈਂ ਕਹਿਣਾ ਹੁੰਦਾ ਵੀ ਪਤਾ ਨਹੀਂ ਮੈਂ ਇਹਦੇ ਪਿਛਲੇ ਜਨਮ ਦੇ ਦੇਣੇ ਆ, ਕੋਈ ਗੱਲ ਨਹੀਂ, ਮੇਰੇ ਜਮ੍ਹਾਂ ਨੇ, ਜੇ ਨਹੀਂ ਦੇਣੇ ਹੈਗੇ ਤਾਂ ਅਗਲੇ ਜਨਮ 'ਚ ਮੈਂ ਇਹ ਤੋਂ ਜ਼ਰੂਰ ਲਊਂਗਾ।
ਨਹੀਂ, ਤੁਸੀਂ ਕਿਹਾ ਮੈਂ ਗਜ਼ਲਾਂ ਲਿਖਦਾ, ਗੀਤ ਲਿਖਦਾ, ਕੋਈ ਗਜ਼ਲ ਦੇ ਚਾਰ ਬੋਲ ਹੋਰ ਹੋ ਜਾਣ?
ਹਾਂਜੀ, ਇੱਕ ਗਜ਼ਲ ਮੇਰੀ ਲਿਖੀ ਸੀ ਵੀ ਕੁਝ ਦੇ ਲਈ ਕਾਲੀ ਰਾਤਰ ਹਾਂ, ਕੁਝ ਨੈਣਾਂ ਲਈ ਪ੍ਰਭਾਤਰ ਹਾਂ, ਜੋ ਨਿਭੇ ਨਿਭਾਉਂਦਾ ਨਾ ਜਾਣੇ ਮੈਂ ਕਿਸ ਨਾਟਕ ਦਾ ਪਾਤਰ ਹਾਂ। ਇੱਕ ਲੱਤ ਦੇ ਭਾਰ ਖਲੋ ਕੇ ਵੀ ਤਪ ਕਰ ਲੈਂਦਾ, ਜੇ ਉਹ ਆਉਂਦਾ ਮੈਂ ਖੜਦਾ ਜਿਸ ਦੀ ਖਾਤਰ ਹਾਂ। ਨਾ ਛਲ ਕਪਟ ਨਾ ਕੀਤੀ ਠੱਗੀ ਠੋਰੀਏ, ਪਰ ਲੋਕ ਕਹਿਣ ਮੈਂ ਕਿੱਡਾ ਵੱਡਾ ਚਤਰ ਹਾਂ। ਕੁਝ ਦੇ ਲਈ ਕਾਲੀ ਰਾਤਰ ਹਾਂ, ਕੁਝ ਨੈਣਾਂ ਲਈ ਪ੍ਰਭਾਤਰ ਹਾਂ, ਜੋ ਨਿਭੇ ਨਿਭਾਉਂਦਾ ਨਾ ਜਾਣੇ ਮੈਂ ਕਿਸ ਨਾਟਕ ਦਾ ਪਾਤਰ ਹਾਂ।
ਕੋਈ ਅੱਜ ਕੱਲ੍ਹ ਫਿਲਮਾਂ ਦਾ ਬੜਾ ਦੌਰ ਹੈ, ਕਦੇ ਫਿਲਮਾਂ ਲਈ ਵੀ ਕੁਝ ਲਿਖਣ ਦਾ ਮੌਕਾ ਮਿਲਿਆ ਜਾਂ ਫਿਊਚਰ 'ਚ ਹੈ ਕੁਝ?
ਮੇਰੀ 2 ਸਾਲ ਪਹਿਲਾਂ ਜੀ ਮੇਰੀ ਇੱਕ ਫਿਲਮ ਆਡੀਸ਼ਨਲ ਹੋਇਆ ਸੀ ਬੰਬੇ, ਉੱਥੇ ਮੇਰੇ ਉਹ ਤਕਰੀਬਨ ਉਹਨਾਂ ਨੂੰ ਸ਼ਾਹਰੁਖ ਖਾਨ ਦੀ ਇੱਕ ਪਿਕਚਰ ਹੈਗੀ ਹੈ ਜੀ, ਉਹਦੇ ਲਈ ਗਾਣੇ ਸਿਲੈਕਟ ਕਰਨੇ ਸੀ ਉਹਨਾਂ ਨੇ। ਉਹਦੇ ਵਿੱਚ ਮੈਂ ਉੱਥੇ ਗਿਆ ਸੀਗਾ, ਉੱਥੇ ਮੇਰੇ ਤਕਰੀਬਨ 8 ਗਾਣੇ ਉਹਨਾਂ ਨੇ ਕਰਨੇ ਸੀ, ਉੱਥੇ ਬੰਦਾ 10-15 ਹਜ਼ਾਰ ਪਹੁੰਚਿਆ ਹੋਇਆ ਸੀ, ਪਰ ਫਿਰ ਵੀ ਉਸ ਫਿਲਮ ਦੇ ਵਿੱਚ ਮੇਰੇ 2 ਗਾਣੇ ਸਿਲੈਕਟ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjab Prime TV ਵੇਖ ਰਹੇ ਹੋ। ਕਹਿੰਦੇ ਜਿਹੜਾ ਗੀਤ ਸੰਗੀਤ ਹੁੰਦਾ ਹੈ ਉਹ ਅਕਸਰ ਜਿਹੜਾ ਇਨਸਾਨ ਹੈ ਉਹਦੀ ਰੂਹ ਨੂੰ ਸਕੂਨ ਦਿੰਦਾ ਤੇ ਅਕਸਰ ਕਹਿ ਵੀ ਦਿੰਦੇ ਆ ਕਿ ਜਦੋਂ ਕਿਸੇ ਨੇ ਆਪਣੀ ਟੈਨਸ਼ਨ ਲਾਹੁਣੀ ਹੋਵੇ ਤਾਂ ਸੰਗੀਤ ਸੁਣਿਆ ਜਾ ਸਕਦਾ। ਪਰ ਜਿਹੜੇ ਗੀਤ ਆਪਾਂ ਸੁਣਦੇ ਹਾਂ, ਗੀਤਾਂ ਦੇ ਵਿੱਚ ਆਪਾਂ ਕਲਾਕਾਰਾਂ ਨੂੰ ਤਾਂ ਦੇਖ ਲੈਂਦੇ ਹਾਂ ਜਿਹੜੇ ਗੀਤ ਗਾਉਂਦੇ ਨੇ, ਪਰ ਉਸ ਗੀਤ ਦੇ ਪਿੱਛੇ ਬਹੁਤ ਸਾਰੇ ਹੋਰ ਲੋਕ ਜੁੜੇ ਹੁੰਦੇ ਆ। ਕਈ ਗੀਤਕਾਰ ਵੀ ਉਸ ਨਾਲ ਜੁੜਿਆ ਹੁੰਦਾ ਹੈ, ਸੰਗੀਤਕਾਰ ਵੀ ਉਸ ਨਾਲ ਜੁੜਿਆ ਹੁੰਦਾ। ਸਾਡੇ ਨਾਲ ਇੱਕ ਪ੍ਰਸਿੱਧ ਗੀਤਕਾਰ ਨੇ ਜਿਨ੍ਹਾਂ ਦੇ ਕਈ ਗੀਤ ਆਏ ਨੇ, ਹੁਣ ਵੀ ਨਵਾਂ ਟਰੈਕ ਆਇਆ, ਬਿੱਟੂ ਪਹਾੜੂਵਾਲ ਸਾਡੇ ਨਾਲ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਿੱਟੂ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, primetv ਇਹ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਯਾਨੀ ਕਿ ਬਿੱਟੂ ਪਹਾੜੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਿੱਟੂ ਜੀ, ਹੁਣ ਤੱਕ ਕਿੰਨੇ ਗੀਤ ਆ ਚੁੱਕੇ ਨੇ?
ਭਾਜੀ ਮੇਰੇ ਤਕਰੀਬਨ 700 ਤੋਂ ਪਲੱਸ ਗਾਣਾ YouTube 'ਤੇ ਪਿਆ ਜੀ, ਔਰ 1992 ਤੋਂ ਮੇਰੀ ਹੈਗੀ ਆ ਐਂਟਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ, 30-31 ਸਾਲ ਹੋ ਗਏ ਲਗਾਤਾਰ। ਇੱਕ ਬਹੁਤ ਲੰਬਾ ਸੰਘਰਸ਼ ਕੀਤਾ ਮੈਂ ਇੰਡਸਟਰੀ ਦੇ ਵਿੱਚ।
ਗੀਤਕਾਰੀ ਚ ਆਉਣਾ ਕਿਵੇਂ ਹੋਇਆ?
ਗੀਤਕਾਰੀ ਦੇ ਵਿੱਚ ਇਸ ਤਰ੍ਹਾਂ ਜੀ, ਮੈਂ ਸ਼ੁਰੂ ਤੋਂ ਹੀ ਮਤਲਬ ਪਹਿਲਾਂ ਇੱਕ ਹੁੰਦਾ ਸੀਗਾ ਵੀ ਕਵਿਤਾਵਾਂ ਇੱਕ ਦੂਜੇ ਨਾਲ ਤੁਕਬੰਦੀ ਜੋੜ ਕੇ ਕਵਿਤਾ ਲਿਖਣੀ ਸ਼ੁਰੂ ਕੀਤੀ। ਇੱਕ ਵਾਰ ਦੀ ਮੈਨੂੰ ਗੱਲ ਯਾਦ ਆ ਵੀ ਮੈਂ 10ਵੀਂ ਕਲਾਸ ਦੇ ਵਿੱਚ ਪੜ੍ਹਦਾ ਸੀਗਾ ਅਤੇ ਮੈਂ 2-3 ਦਿਨ ਸਕੂਲ ਨਹੀਂ ਗਿਆ, ਅਤੇ ਮੈਂ ਇੱਕ ਸਾਡੇ ਪੰਜਾਬੀ ਦੀ ਟੀਚਰ ਸੀ ਮੈਡਮ ਸਤਨਾਮ ਕੌਰ ਜੀ, ਇਹ ਜਮਾਲਪੁਰ ਤੋਂ ਸੀਗੇ, ਉਹਨਾਂ ਨੇ ਮੈਨੂੰ ਕਹਿੰਦੇ ਵੀ ਤੂੰ ਐਪਲੀਕੇਸ਼ਨ ਨਹੀਂ ਭੇਜੀ। ਮੈਂ ਕਿਹਾ ਜੀ ਐਪਲੀਕੇਸ਼ਨ ਲਿਖੀ ਤਾਂ ਸੀਗੀ ਪਰ ਤੁਹਾਨੂੰ ਫੜਾ ਨਹੀਂ ਸਕਿਆ ਹੈਗਾ ਕਿਸੇ ਕਾਰਨ। ਕਹਿੰਦੇ ਦਿਖਾ ਕਿੱਥੇ ਲਿਖੀ। ਉਹ ਲਿਖੀ ਸੀ ਮੈਂ ਕਮੇਡੀ ਦੇ ਵਿੱਚ, ਉਹ ਮੈਨੂੰ ਅੱਜ ਵੀ ਯਾਦ ਆ ਵੀ ਪਿੰਡ ਤੋਂ ਮੈਂ ਆ ਰਿਹਾ ਸੀ, ਕਲੀ ਹੀਰ ਦੀ ਗਾ ਰਿਹਾ ਸੀ। ਜਦੋਂ ਪਹੁੰਚਿਆ ਸਕੂਲ ਦੇ ਨੇੜੇ ਜੀ, ਇੱਕ ਸੜਕ ਕਿਨਾਰੇ ਕੁੱਤੇ ਜੀ ਘੂਕ ਪਏ ਸੀ ਸੁੱਤੇ ਜੀ, ਖੜਕਾ ਦੇਖ ਚੌਂਕ ਪਏ, ਸਾਈਕਲ ਦੇ ਖੜਕਾ ਸੁਣ ਚੌਂਕ ਪਏ, ਮੈਂ ਦੇਖ ਕੇ ਮੈਨੂੰ ਭੌਂਕ ਪਏ। ਇੱਕ ਸਕੂਲ ਲੱਗਣ ਵਿੱਚ ਦੇਰ ਸੀ, ਕੁੱਤਾ ਵੀ ਨਰਾ ਸ਼ੇਰ ਸੀ। ਮੈਂ ਸਾਈਕਲ ਖੂਬ ਭਜਾਇਆ ਜੀ, ਮੇਰੇ ਪਿੱਛੇ ਕੁੱਤਾ ਆਇਆ ਜੀ, ਦਿਲ ਮੇਰਾ ਧੜਕ ਰਿਹਾ ਸੀ, ਸਾਈਕਲ ਮੇਰਾ ਖੜਕ ਰਿਹਾ ਸੀ। ਮੇਰਾ ਟੁੱਟਣੋਂ ਵੱਜਿਆ ਮੋਢਾ ਜੀ, ਪਰ ਛਿੱਲਿਆ ਗਿਆ ਗੋਡਾ ਜੀ। ਕਿਰਪਾ ਕਰੋ ਹਜ਼ੂਰ ਜੀ, ਮੇਰੀ ਛੁੱਟੀ ਕਰੋ ਮਨਜ਼ੂਰ ਜੀ। ਮੈਂ ਇੱਦਾਂ ਦੀ ਐਪਲੀਕੇਸ਼ਨ ਲਿਖ ਕੇ ਦਿੱਤੀ ਉਹਨਾਂ ਨੂੰ ਅਤੇ ਉਹ ਮੈਨੂੰ ਕਹਿੰਦੇ, ਹੱਸੇ ਬਹੁਤ ਪਹਿਲਾਂ ਤਾਂ, ਉਹ ਕਹਿੰਦੇ ਵੀ ਤੂੰ ਕੁਛ ਨਾ ਕੁਛ ਲਿਖ ਸਕਦਾ, ਤੂੰ ਇਸ ਪਾਸੇ ਤੋਂ ਬਾਹਰ ਆ, ਵੀ ਆਹ ਕਮਰਸ਼ੀਅਲ ਚੀਜ਼ਾਂ ਲਿਖਿਆ ਕਰ। ਬਸ ਉਹ ਦਿਨ ਸੀ ਅਤੇ ਅੱਜ ਦਾ ਦਿਨ ਸੀ। ਮੈਂ ਉਸ ਤੋਂ ਬਾਅਦ ਲਿਖਦਾ ਗਿਆ, ਲਿਖਦਾ ਗਿਆ। ਫਿਰ ਹੁਣ ਉਸ ਤੋਂ ਬਾਅਦ ਅਜੈਬ ਗਰੇਵਾਲ ਸਾਹਿਬ ਮੈਨੂੰ ਇੱਕ ਉਸਤਾਦ ਜੀ ਮਿਲ ਗਏ, ਪੰਜਾਬੀ ਫਿਲਮਾਂ ਵੀ ਪ੍ਰੋਡਿਊਸ ਕੀਤੀਆਂ, ਉਹਨਾਂ ਦੀਆਂ ਕਈ ਕਿਤਾਬਾਂ ਵੀ ਆਈਆਂ ਨੇ, ਅਤੇ ਫਿਰ ਉਹਨਾਂ ਨੂੰ ਗੁਰੂ ਧਾਰਨ ਕੀਤਾ। ਉਸ ਤੋਂ ਬਾਅਦ ਫਿਰ ਮੈਂ ਲਗਾਤਾਰ ਇੰਡਸਟਰੀ ਵਿੱਚ ਕੰਮ ਕਰਨਾ ਸ਼ੁਰੂ ਕੀਤਾ। ਮੇਰਾ ਪਹਿਲਾ ਗੀਤ ਜਸਵਿੰਦਰ ਧਨਾਂਸੂ ਜੀ ਨੇ, ਅੱਜ ਕੱਲ੍ਹ ਫਗਵਾੜੇ ਯੂਨੀਵਰਸਿਟੀ ਦੇ ਵਿੱਚ ਉਹ ਪ੍ਰੋਫੈਸਰ ਨੇ, ਉਹਨਾਂ ਨੇ ਮੇਰਾ ਗਾਣਾ ਰਿਕਾਰਡ ਕੀਤਾ ਸੀ। ਉਦੋਂ ਮੈਂ ਪਲੱਸ 2 'ਚ ਪੜ੍ਹਦਾ ਸੀ ਔਰ ਉਹ ਜਿਹੜੇ ਪ੍ਰੋਫੈਸਰ ਨੇ ਉਹ 10ਵੀਂ 'ਚ ਪੜ੍ਹਦੇ ਸੀ।
ਨਹੀਂ, ਉਹ ਗੀਤ ਦੇ ਜਿਹੜਾ ਪਹਿਲਾ ਗੀਤ ਰਿਲੀਜ਼ ਹੋਇਆ ਸੀ ਉਹਦੇ ਬੋਲ ਚੇਤੇ ਨੇ ਕੁਛ?
ਹਾਂਜੀ ਭਾਜੀ, ਉਹ 31 ਕੁ ਸਾਲ ਪਹਿਲਾਂ ਦੀ ਗੱਲ ਆ ਇਹ। ਉਦੋਂ ਇੱਕ ਮੈਂ ਲਿਖਿਆ ਸੀ ਵੀ ਸਾਡਾ ਰੰਗਲਾ ਪੰਜਾਬ ਜਿਵੇਂ ਫੁੱਲ ਹੈ ਗੁਲਾਬ, ਰਹਿਣ ਖਿੜੀਆਂ ਸਦਾ ਹੀ ਗੁਲਜ਼ਾਰਾਂ, ਇੱਥੋਂ ਦੇ ਸ਼ੌਕੀਨ ਗੱਭਰੂ ਪਾਉਣ ਭੰਗੜਾ ਤੇ ਗਿੱਧਾ ਮੁਟਿਆਰਾਂ।
ਹੁਣ ਤੱਕ ਕਿਹੜੇ ਕਿਹੜੇ ਕਲਾਕਾਰ ਨੇ ਤੁਹਾਡੇ ਗੀਤ ਗਾਏ ਨੇ?
ਹੁਣ ਉਸ ਤੋਂ ਬਾਅਦ ਜੀ ਆਤਮਾ ਬੁੱਢੇ ਵਾਲੀਆ ਜੀ ਨੇ ਮੇਰੇ ਕਾਫੀ ਗੀਤ ਕੀਤੇ, ਮਨਜੀਤ ਰੂਪੋ ਵਾਲੀਆ ਜੀ ਨੇ, ਗੁਰਲੇਜ ਅਖਤਰ ਜੀ ਨੇ, ਜੱਗਾ ਲਾਲ ਤੋਂ ਕੁਲਵੀਰ ਕਲੇਰ, ਮਾਸਟਰ ਸਰਬਜੀਤ, ਸਰਬਜੀਤ ਸੂਫੀ ਅਤੇ ਆਪਣੇ ਹੋਰ ਵਿਕਰਮ ਗਿੱਲ ਦੇ ਸਾਰੇ ਗੀਤ ਮੇਰੇ ਲਿਖੇ ਹੋਏ ਨੇ ਜੀ ਤਕਰੀਬਨ ਜਿੰਨੇ ਇਹਨਾਂ ਦੇ ਹੁਣ ਤੱਕ ਆਏ ਨੇ। ਅਤੇ ਮਲਕੀਤ ਮੀਤ ਜਿਨ੍ਹਾਂ ਦਾ ਗਾਣਾ ਸੀ ਬੋਤਲਾਂ ਸ਼ਰਾਬ ਦੀਆਂ ਅੱਖਾਂ ਤੇਰੀਆਂ, ਉਹਨਾਂ ਨੇ ਵੀ ਮੇਰਾ ਇਹ 2-3 ਗੀਤ ਗਾਏ ਨੇ। ਉਹਨਾਂ ਦਾ ਬੇਟਾ ਐਮ ਮੀਤ, ਨਵੇਂ ਪੁਰਾਣੇ ਮੁੰਡੇ, ਮਤਲਬ ਬਹੁਤ ਜਾਣੀ ਮੈਂ ਕਹਿ ਸਕਦਾ ਵੀ ਘੱਟੋ ਘੱਟ ਨਹੀਂ ਤਾਂ 400 ਕਲਾਕਾਰਾਂ ਦੇ ਲਗਭਗ ਮੇਰੇ ਗਾਣੇ ਰਿਕਾਰਡ ਹੋ ਚੁੱਕੇ ਨੇ।
ਕੋਈ ਅਜਿਹਾ ਗੀਤ ਜਿਹੜਾ ਤੁਹਾਡੇ ਹਮੇਸ਼ਾ ਦਿਲ ਦੇ ਕਰੀਬ ਰਹਿੰਦਾ ਹੋਵੇ ਵੀ ਆਹ ਬਹੁਤ ਖੂਬ ਲਿਖਿਆ?
ਬਹੁਤ ਸਾਰੀਆਂ ਗਜ਼ਲਾਂ ਇਹੋ ਜਿਹੀਆਂ ਨੇ ਜੀ ਜਿਹੜੀਆਂ ਮੇਰੀਆਂ, ਮੈਂ ਕਿਤੇ ਬੋਲਦਾ ਵਾਂ, ਕਿਤੇ ਮਾਹੌਲ ਇੱਦਾਂ ਦਾ ਹੁੰਦਾ ਵਾ, ਮੈਂ ਕਿਤੇ ਵੀ ਆਪਣੀ ਗਜ਼ਲ ਬੋਲਾਂ ਤਾਂ ਮੈਨੂੰ ਲੋਕ ਬਹੁਤ ਐਪਰੀਸ਼ੀਏਟ ਕਰਦੇ ਨੇ। ਉਹਨਾਂ ਵਿੱਚੋਂ ਮੈਂ ਕਹਾਂ ਤਾਂ ਤੁਹਾਨੂੰ ਇੱਕ ਦੋ ਗਜ਼ਲਾਂ। ਇੱਕ ਮੇਰੀ ਗਜ਼ਲ ਸੀਗੀ ਕਿ ਸੁਪਨਿਆਂ ਦੇ ਮਹਿਲ ਸਭੇ ਢਾਉਂਦੀਆਂ ਇਹ ਬੇਰਹਿਮ ਮਜਬੂਰੀਆਂ, ਤਲਖੀਆਂ ਦੇ ਦਰਦ ਪੱਲੇ ਪਾਉਂਦੀਆਂ ਇਹ ਬੇਰਹਿਮ ਮਜਬੂਰੀਆਂ। ਕੌਣ ਚਾਹੁੰਦਾ ਛੱਡਣਾ ਪਰਿਵਾਰ ਨੂੰ ਆਪਣੇ ਘਰਬਾਰ ਨੂੰ, ਬਾਵਤਨ ਤੋਂ ਬੇਵਤਨ ਕਰਵਾਉਂਦੀਆਂ ਇਹ ਬੇਰਹਿਮ ਮਜਬੂਰੀਆਂ। ਕਹਿੰਦਾ ਆਪਣੀ ਪਰੋਸਦੇ ਨੇ ਆਬਰੂ ਦੂਜਿਆਂ ਦੇ ਰੂਬਰੂ, ਆਪਣੀ ਪਰੋਸਦੇ ਨੇ ਆਬਰੂ ਦੂਜਿਆਂ ਦੇ ਰੂਬਰੂ, ਬੇਬਸੀ ਵਿੱਚ ਜਿਸਮ ਤੱਕ ਬਕਵਾਉਂਦੀਆਂ ਇਹ ਬੇਰਹਿਮ ਮਜਬੂਰੀਆਂ।
ਤੁਸੀਂ ਗੱਲ ਮਜਬੂਰੀਆਂ ਦੀ ਕੀਤੀ ਹੈ। ਜਿਹੜੇ ਗੀਤਕਾਰ ਹੈ ਅਕਸਰ ਜਿਹੜੇ ਕਲਾਕਾਰ ਹੈ ਉਹ ਤਾਂ ਪੈਸਾ ਕਮਾ ਜਾਂਦੇ, ਪਰ ਗੀਤਕਾਰ ਵਾਂਝੇ ਰਹਿ ਜਾਂਦੇ ਆ ਪੈਸੇ ਤੋਂ। ਕਦੇ ਪੈਸੇ ਪੂਸੇ ਵੀ ਮਿਲੇ ਕਿ ਨਹੀਂ?
ਇਹ ਇੱਦਾਂ ਜੀ, ਪਹਿਲਾਂ ਤਕਰੀਬਨ ਮੈਨੂੰ ਖੁਦ ਨੂੰ ਨਹੀਂ ਸੀ ਪਤਾ ਵੀ ਇਹ ਇੰਡਸਟਰੀ ਵਿੱਚ ਕਿੱਦਾਂ ਚੱਲਦਾ, ਜਾਂ ਮੈਂ ਨਵਾਂ ਨਵਾਂ ਆਇਆ ਸੀ। ਮੈਂ ਖੁਦ ਨਾਲ ਮੇਰੀ ਪਲੱਸ 2 ਕਰਕੇ ਡਰੈਸ ਡਿਜ਼ਾਈਨਰ ਦੀ ਡਿਗਰੀ ਕੀਤੀ ਹੋਈ ਆ, ਮੈਂ ਟੇਲਰ ਮਾਸਟਰ ਦਾ ਕੰਮ ਕਰਦਾ ਜੀ। ਅਤੇ ਮੈਨੂੰ ਇਹ ਨਹੀਂ ਸੀ ਪਤਾ, ਮੇਰਾ ਕੰਮ ਵਧੀਆ ਚੱਲਦਾ ਸੀਗਾ, ਵੀ ਇਹ ਪੈਸੇ ਦਿੰਦੇ ਆ ਜਾਂ ਲੈਂਦੇ ਆ। ਮੈਂ ਖੁਦ ਪਹਿਲਾਂ ਕਾਫੀ ਸਾਰੇ ਗਾਣੇ ਆਪ ਦੀ ਜੇਬ 'ਚੋਂ ਪੈਸੇ ਖਰਚ ਖਰਚ ਕੇ ਕਰਾਏ। ਫਿਰ ਹੌਲੀ ਹੌਲੀ ਪਤਾ ਲੱਗਿਆ ਵੀ ਨਹੀਂ, ਇਹ ਇੱਦਾਂ ਨਹੀਂ, ਇੱਦਾਂ ਕੰਮ ਚੱਲਦੇ ਆ। ਤਕਰੀਬਨ ਮੈਂ 100 ਗੀਤ ਮੇਰਾ ਰਿਕਾਰਡ ਹੋ ਚੁੱਕਿਆ ਸੀ, ਮੈਨੂੰ ਕਿਸੇ ਵੀ ਕਲਾਕਾਰ ਨੇ ਕੋਈ ਪੈਸਾ ਨਹੀਂ ਦਿੱਤਾ ਹੈਗਾ। ਫਿਰ ਹੌਲੀ ਹੌਲੀ ਜਾ ਕੇ ਮਨਜੀਤ ਰੂਪੋ ਵਾਲੀਆ ਮੇਰੇ ਭਰਾ ਨੇ, ਉਹਨਾਂ ਨੇ ਮੈਨੂੰ ਪਹਿਲੀ ਵਾਰੀ 2000 ਰੁਪਈਆ ਮੇਰਾ ਇੱਕ ਗਾਣਾ ਰਿਕਾਰਡ ਹੋਇਆ ਉਹਦੇ 'ਚੋਂ ਦਿੱਤੇ ਸੀ। ਉਸ ਤੋਂ ਬਾਅਦ ਤਕਰੀਬਨ ਹੌਲੀ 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 ਕਰਕੇ ਤਕਰੀਬਨ ਹਰ ਬੰਦਾ ਕੋਈ ਚਾਹੇ 2000 5000, ਯਾਨੀ ਮੇਰੇ ਹੁਣ ਤੱਕ ਦਾ ਮੇਰੇ ਘਰ ਦਾ ਖਰਚਾ ਵੀ, ਜੋ ਮੇਰਾ ਆਪਣਾ ਖਰਚਾ ਸਾਰਾ ਗੀਤਕਾਰੀ 'ਚੋਂ ਚੱਲਦਾ ਰਿਹਾ। ਪਰ ਇਹ ਆ ਵੀ ਗੀਤਕਾਰਾਂ ਨਾਲ ਹੁੰਦਾ ਇੱਦਾਂ ਹੀ ਆ ਜੀ, ਜਿਹੜੇ ਕਲਾਕਾਰ ਨੇ ਉਹ ਮਿਊਜ਼ਿਕ ਡਾਇਰੈਕਟਰ ਨੂੰ ਪੈਸੇ ਦੇ ਦਿੰਦੇ ਆ, ਵੀਡੀਓ ਡਾਇਰੈਕਟਰ ਨੂੰ ਦੇ ਦਿੰਦੇ ਆ, ਹੈ ਨਾ, ਪ੍ਰਮੋਸ਼ਨ ਵਾਲੇ ਨੂੰ ਪੈਸੇ ਦੇ ਦਿੰਦੇ ਆ। ਗੀਤਕਾਰੀ ਮੁੱਢ ਹੁੰਦਾ ਪਰ ਉਹਨੂੰ ਪੈਸੇ ਨਹੀਂ ਦਿੰਦੇ। ਇਹ ਬੜਾ ਮੈਨੂੰ ਵੀ ਗਿਲਾ ਰਹਿੰਦਾ ਵਾ, ਕਈ ਵਾਰੀ ਐਂ ਲੱਗਦਾ ਹੁੰਦਾ ਵੀ ਨਹੀਂ ਯਾਰ, ਇਹ ਕੰਮ ਇੱਦਾਂ ਹੋਣਾ ਨਹੀਂ ਚਾਹੀਦਾ। ਔਰ ਮੇਰੀ ਬੇਨਤੀ ਵੀ ਆ, ਹੱਥ ਜੋੜ ਕੇ ਮੇਰੀ ਬੇਨਤੀ ਆ ਸਾਰੇ ਕਲਾਕਾਰ ਭਰਾਵਾਂ ਨੂੰ ਵੀ ਗੀਤਕਾਰੀ ਇੱਕ ਮੁੱਢ ਹੁੰਦੀ ਆ, ਉਹਨੂੰ ਪੈਸੇ ਉਹਦਾ ਬਣਦਾ ਹੋਇਆ ਹੱਕ ਜ਼ਰੂਰ ਦੇਣਾ ਚਾਹੀਦਾ।
ਤੁਸੀਂ ਕਿਹਾ ਵੀ ਮੈਨੂੰ ਪਹਿਲੇ ਗੀਤ ਦਾ 2000 ਰੁਪਇਆ ਮਨਜੀਤ ਰੂਪੋ ਵਾਲੇ ਨੇ ਗੀਤ ਦਿੱਤਾ। ਉਹ ਗੀਤ ਕਿਹੜਾ ਸੀ? ਘਰ 'ਚ ਕਿੱਦਾਂ ਦਾ ਮਾਹੌਲ ਸੀ, ਪਹਿਲੀ ਵਾਰ ਪੈਸੇ ਮਿਲੇ ਹੁਣ ਗੀਤ ਦੇ?
ਉਹ ਇੱਦਾਂ ਸੀਗਾ ਜੀ, ਉਹ ਇੱਕ ਸੱਭਿਆਚਾਰਕ, ਮੈਂ ਜ਼ਿਆਦਾਤਰ ਗਾਣੇ ਸੱਭਿਆਚਾਰਕ ਲਿਖੇ ਨੇ। ਪਹਿਲੀ ਵਾਰੀ ਇੱਦਾਂ ਲੱਗਦਾ ਵੀ ਜਿਹੜਾ ਵਿਕਰਮ ਨੇ ਮੇਰਾ ਹੁਣ ਗਾਣਾ ਕੀਤਾ, ਮੈਂ ਆਪਣੀ ਲਾਈਨ ਤੋਂ ਹਟ ਕੇ ਕੀਤਾ। ਪਰ ਉਹਦੇ 'ਚ ਵੀ ਇੱਕ ਰੀਜ਼ਨ ਸੀਗਾ, ਕਿਉਂਕਿ ਹਮੇਸ਼ਾ ਜਿਹੜੀ ਨਵੀਂ ਪੀੜ੍ਹੀ ਆ ਉਹਦੀ ਮੇਰੇ ਨਾਲ ਇੱਕ ਸ਼ਿਕਾਇਤ ਰਹਿੰਦੀ ਸੀ ਵੀ ਜੀ ਸਾਡੇ ਵਾਸਤੇ ਨਹੀਂ ਕੁਛ ਲਿਖਦੇ। ਇਹ ਅਸਲ ਵਿੱਚ ਮੈਂ ਗਾਣਾ ਉਹਨਾਂ ਵਾਸਤੇ ਲਿਖਿਆ ਵਾ ਜਿਹੜੇ ਮੇਰੇ ਹਮ ਉਮਰ ਨੇ, 40 ਤੋਂ ਪਲੱਸ ਦੇ ਨੇ, ਉਹ ਸਾਰਿਆਂ ਨੂੰ ਪਤਾ ਵੀ ਮੈਂ ਕਿੱਦਾਂ ਦਾ ਲਿਖਦਾ ਵਾਂ। ਅਤੇ ਇਹ ਮਨਜੀਤ ਰੂਪੋ ਵਾਲੀ ਜੀ ਦਾ ਗਾਣਾ ਸੀਗਾ ਜੀ ਇੱਕ, ਉਹ ਗਾਣਾ ਸੀਗਾ, ਖੂਹੇ ਉੱਤੋਂ ਜਦੋਂ ਰਕਾਨੇ ਲੈਣ ਗਈ ਤੂੰ ਪਾਣੀ, ਦਿਲ ਦੀ ਗੱਲ ਤੈਨੂੰ ਕਹਿਣ ਲੱਗਾ ਸੀ ਆ ਟੱਪ ਕੇ ਮੇਰੇ ਹਾਣੀ, ਨੀ ਮੈਂ ਚੁੱਪ ਚਪੀਤਾ ਖੜਿਆ ਨਾਗ ਤੇ ਲੜਿਆ, ਘੜਾ ਤੂੰ ਭਰਿਆ ਤੇ ਚੁੱਕ ਕੇ ਲੈ ਗਈ, ਗੱਲ ਚਿਰ ਤੋਂ ਕਹਿਣ ਨੂੰ ਫਿਰਦਾ ਨਹੀਂ ਦਿਲ ਵਿੱਚ ਰਹਿ ਗਈ, ਨਹੀਂ ਦਿਲ ਵਿੱਚ ਰਹਿ ਗਈ।
ਨਹੀਂ, ਜਦੋਂ 2000 ਰੁਪਇਆ ਲੈ ਕੇ ਘਰੇ ਆਏ, ਘਰੇ ਆ ਕੇ ਦੱਸਿਆ ਹੁਣ ਲਓ ਜੀ ਗੀਤ ਦੇ ਪੈਸੇ ਮਿਲ ਗਏ, ਫਿਰ ਘਰਦਿਆਂ ਨੇ ਕੀ ਕਿਹਾ?
ਘਰਦਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਜੀ। ਮੇਰੇ ਫਾਦਰ ਸਾਹਿਬ ਖੁਦ ਮਾੜਾ ਮੋਟਾ ਲਿਖ ਲੈਂਦੇ ਸੀਗੇ, ਉਹਨਾਂ ਨੇ ਕਾਫੀ ਸਾਰੇ ਸ਼ੇਅਰ ਉਹ ਬਹੁਤ ਅੱਛੇ ਲਿਖਦੇ ਸੀਗੇ ਅਤੇ ਉਹਨਾਂ ਦੀ ਦੁਕਾਨ, ਉਹ ਵੀ ਡਾਕਟਰ ਸੀਗੇ, ਉਹਨਾਂ ਦੀ ਕਲੀਨਿਕ ਦੇ ਵਿੱਚ ਇੱਕ ਸ਼ੇਅਰ ਲਿਖਿਆ ਹੁੰਦਾ ਸੀ ਕਿ ਐਸਾ ਮਤ ਸੋਚੈ ਦੁਸ਼ਟ ਕੁੱਤੇ ਜੇ ਪਾਪ ਹੋਗਾ, ਇੱਕ ਦਿਨ ਤੂੰ ਵੀ ਹਸੀਨੋਂ ਕਾ ਬਾਪ ਹੋਗਾ।
ਨਹੀਂ, ਫਿਰ ਜਦੋਂ ਆ ਕੇ ਕਿਹਨੂੰ ਪੈਸੇ ਫੜਾਏ? ਮਾਤਾ ਨੂੰ ਫੜਾਏ, ਬਾਪੂ ਨੂੰ ਫੜਾਏ ਜਾਂ ਵਿਆਹੇ ਹੋਏ ਸੀ ਘਰ ਵਾਲੀ ਨੂੰ ਫੜਾਏ?
ਮੈਂ ਉਦੋਂ ਮੇਰੀ ਮੈਰਿਜ ਨਹੀਂ ਸੀ ਹੋਈ, ਉਦੋਂ ਮੈਂ ਉਹ ਪੈਸੇ ਆਪਣੇ ਫਾਦਰ ਸਾਹਿਬ ਨੂੰ ਫੜਾਏ ਅਤੇ ਉਹ ਫਾਦਰ ਸਾਹਿਬ ਨੇ ਘੁੱਟ ਕੇ ਮੈਨੂੰ ਆਪਣੀ ਬੁੱਕਲ ਦੇ ਵਿੱਚ ਲਿਆ ਅਤੇ ਮੈਨੂੰ ਕਹਿੰਦੇ ਵੀ ਜਾ, ਤੈਨੂੰ ਮੈਂ ਦੁਕਾਨ 'ਤੇ ਜਾਣ ਲਈ ਵੀ ਨਹੀਂ ਕਹਿੰਦਾ ਵੀ ਤੂੰ ਦੁਕਾਨ ਖੋਲ੍ਹ, ਕਹਿੰਦੇ ਤੂੰ ਜਿਹੜਾ ਜਿਹੜਾ ਤੇਰਾ ਸ਼ੌਂਕ ਆ ਉਹ ਕੰਮ ਕਰ ਤੂੰ। ਮੈਂ ਕੋਸ਼ਿਸ਼ ਕਰਦਾ ਰਿਹਾ ਨਾਲ ਨਾਲ ਆਪਣਾ ਘਰ ਚਲਾਉਣ ਲਈ ਦਰਜੀ ਦਾ ਕੰਮ ਵੀ ਕਰਦਾ ਰਿਹਾ ਮੈਂ ਤਕਰੀਬਨ। ਹੁਣ ਤਾਂ ਨਹੀਂ ਕਰਦਾ, ਤਕਰੀਬਨ ਮੈਨੂੰ ਕਈ ਸਾਲ ਹੋ ਗਏ ਹੁਣ ਛੱਡਿਆ ਹੋਇਆ, ਕਿਉਂਕਿ ਹੁਣ ਮੇਰਾ ਗੀਤਕਾਰੀ ਦੇ ਵਿੱਚ ਅੱਛਾ ਹੋਲਡ ਆ।
ਨਹੀਂ, ਜਿਹੜੇ ਕਲਾਕਾਰ ਹੈ, ਤੁਸੀਂ ਕਿਹਾ ਕਿ ਸਾਨੂੰ ਗੀਤਕਾਰਾਂ ਨੂੰ ਪੈਸੇ ਨਹੀਂ ਦਿੰਦੇ, ਕਦੇ ਐਦਾਂ ਵੀ ਹੋਇਆ ਕਿਸੇ ਗੀਤਕਾਰ ਨੇ, ਕਲਾਕਾਰ ਨੇ ਵਾਅਦਾ ਕਰ ਲਿਆ ਹੋਵੇ ਪੈਸੇ ਦੇਣ ਦਾ ਪਰ ਬਾਅਦ ਚ ਮੁੱਕਰ ਗਿਆ ਹੋਵੇ?
ਹੈ ਜੀ, ਪਰ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਮੈਂ ਕਿਸੇ ਕੰਟਰੋਵਰਸੀ 'ਚ ਪੈਣਾ ਨਹੀਂ ਚਾਹੁੰਦਾ। ਮੈਂ ਕਹਿੰਦਾ ਹੁੰਦਾ ਵੀ ਕੋਈ ਗੱਲ ਨਹੀਂ ਹੈ ਨਾ, ਵੀ ਹੋ ਸਕਦਾ ਮੈਂ ਬਾਣੀ 'ਤੇ ਬਹੁਤ ਵਿਸ਼ਵਾਸ ਕਰਦਾ, ਮੈਂ ਨਿਤਨੇਮੀ ਬੰਦਾ। ਮੈਂ ਕਹਿੰਦਾ ਹੁੰਦਾ ਵੀ ਪਤਾ ਨਹੀਂ ਮੈਂ ਇਹਦੇ ਪਿਛਲੇ ਜਨਮ ਦੇ ਦੇਣੇ ਆ, ਕੋਈ ਗੱਲ ਨਹੀਂ, ਮੇਰੇ ਜਮ੍ਹਾਂ ਨੇ, ਜੇ ਨਹੀਂ ਦੇਣੇ ਹੈਗੇ ਤਾਂ ਅਗਲੇ ਜਨਮ 'ਚ ਮੈਂ ਇਹ ਤੋਂ ਜ਼ਰੂਰ ਲਊਂਗਾ।
ਨਹੀਂ, ਜਿਹੜੇ ਨਵੇਂ ਗੀਤਕਾਰ ਨੇ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ, ਜਿਹੜੇ ਅੱਜ ਕੱਲ੍ਹ ਧੂਮ ਧੜੱਕੇ ਵਾਲੇ, ਤੁਸੀਂ ਕਿਹਾ ਮੈਂ ਸੱਭਿਆਚਾਰ ਦੇ ਨੇੜੇ ਰਹਿ ਕੇ ਲਿਖਦਾ ਹੈ ਨਾ, ਵੀ ਧੂਮ ਧੜੱਕੇ ਵਾਲਾ ਲਿਖਦੇ ਨੇ?
ਇਹ ਹੈ ਜੀ, ਸਮੇਂ ਦੇ ਨਾਲ ਚੱਲਣਾ ਪੈਂਦਾ। ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਉਹਨਾਂ ਨੂੰ ਉਹ ਇਹ ਹੈ ਵੀ ਦੇਖੋ, ਜਦੋਂ ਹਰ 10 ਸਾਲ ਬਾਅਦ ਸਮਾਂ ਇੱਕ ਕਰਵਟ ਲੈਂਦਾ ਵਾ, ਲਿਖਣੇ ਵਾਲਿਆਂ ਦੀ ਕਲਮ ਬਦਲ ਜਾਂਦੀ ਆ, ਗਾਉਣੇ ਵਾਲਿਆਂ ਦੀ ਟਿਊਨ ਬਦਲ ਜਾਂਦੀ ਆ। ਇਹ ਮਤਲਬ ਇੱਕ ਦੇਖੋ, ਜਿਵੇਂ ਜਿੱਦਾਂ ਆਪਾਂ ਕਹਿ ਲੈਂਦੇ ਹਾਂ ਵੀ ਪਹਿਲਾਂ ਅਸੀਂ ਜਿਹੜਾ ਸਫ਼ਰ ਆ ਉਹ ਸਾਈਕਲ 'ਤੇ ਕਰਦੇ ਸੀ, ਹੈ ਨਾ, ਅਤੇ ਕਿਉਂਕਿ ਵਧੀਆ ਦੱਸਿਆ ਸਿਹਤ ਨੂੰ ਤੰਦਰੁਸਤੀ ਲਈ। ਹੁਣ ਘੁੰਮ ਫਿਰ ਕੇ ਚਾਹੇ ਅਸੀਂ ਗੱਡੀਆਂ 'ਤੇ ਜਾਂਦੇ ਹਾਂ, ਮੋਟਰਾਂ 'ਤੇ ਜਾਂਦੇ ਹਾਂ, ਕਾਰਾਂ 'ਤੇ ਜਾਂਦੇ ਹਾਂ, ਫਿਰ ਵੀ ਅਸੀਂ ਸਾਈਕਲ ਚਲਾਉਣ ਵਾਸਤੇ ਜਿੰਮ ਜਾਂਦੇ ਹਾਂ। ਗੱਲ ਤਾਂ ਘੁੰਮ ਫਿਰ ਕੇ ਉੱਥੇ ਹੀ ਆਉਂਦੀ ਆ, ਤੋ ਆਉਣਾ ਅਸੀਂ ਉਸੇ ਲੀਹ 'ਤੇ ਆ। ਪਰ ਇਹ ਕਹੂੰਗਾ ਜ਼ਰੂਰ ਵੀ ਆਪਣੀ ਮਾਂ ਬੋਲੀ ਦੀ ਸੇਵਾ ਕਰੋ, ਆਪਣੀ ਮਾਂ ਬੋਲੀ ਨਾਲ ਜੁੜ ਕੇ ਰਹੋ, ਮਾਂ ਬੋਲੀ ਬਾਰੇ ਜ਼ਰੂਰ ਦੱਸਿਆ ਕਰੋ, ਕਿਉਂਕਿ ਮੈਂ ਤਕਰੀਬਨ 30-31 ਸਾਲ ਬਹੁਤ ਮਾਂ ਬੋਲੀ ਦੀ ਸੇਵਾ ਕੀਤੀ ਆ ਔਰ ਬਹੁਤ ਸਾਰੇ ਮੇਰੇ ਐਸੇ ਗੀਤ ਨੇ ਜਿਹੜੇ ਮਨਪ੍ਰੀਤ ਸਿੰਘ ਨਿਹਾਲ ਨੇ 60-70 ਮੇਰੇ ਗਾਣੇ ਕੀਤੇ ਆ ਜਿਹੜੇ ਸਮਾਜ ਸੁਧਾਰਕ ਨੇ। ਕੁਲਵਿੰਦਰ ਮੂਸਾਪੁਰੀਆ ਜੀ, ਤਕਰੀਬਨ ਮੇਰਾ 100 ਗਾਣਾ ਉਹਨਾਂ ਨੇ ਇਕੱਲਿਆਂ ਨੇ ਰਿਕਾਰਡ ਕੀਤਾ, ਜਿਹੜਾ ਸਮਾਜ ਸੁਧਾਰਕ ਵੀ ਆ, ਕੁਛ ਧਾਰਮਿਕ ਵੀ ਆ। ਅਤੇ ਹੋਰ ਬਹੁਤ ਸਾਰੇ ਐਸੇ ਕਲਾਕਾਰ ਆ ਜੋ ਇਸੇ ਲੀਹ 'ਤੇ ਲੱਗੇ ਹੋਏ ਆ। ਮੈਂ ਉਹਨਾਂ ਨੂੰ ਕਦੇ ਉਹਨਾਂ ਤੋਂ ਕਦੇ ਪੈਸਾ ਨਹੀਂ ਮੰਗਿਆ ਹੈਗਾ। ਮੈਂ ਖੁਦ ਆਪਣੇ ਗਾਣੇ ਕਹਿਣਾ ਹੁੰਦਾ ਵੀ ਯਾਰ ਜੇ ਤੁਸੀਂ ਕੁਛ ਸਮਾਜ ਲਈ ਕਰ ਸਕਦੇ ਹੋ ਤਾਂ ਮੇਰੇ ਗਾਣੇ ਤੁਹਾਡੇ ਲਈ ਹਮੇਸ਼ਾ ਹਾਜ਼ਰ ਨੇ।
ਨਹੀਂ, ਉਹਨਾਂ ਚੋਂ ਕੋਈ ਗੀਤ ਹੋ ਜਾਵੇ ਜਿਹੜਾ ਸਮਾਜ ਸੁਧਾਰਕ ਲਈ ਲਿਖਿਆ ਹੈ।
ਹਾਂਜੀ, ਇੱਕ ਮਨਪ੍ਰੀਤ ਸਿੰਘ ਨਿਹਾਲ ਦਾ ਇੱਕ ਗਾਣਾ ਵਾ ਮੈਂ ਲਿਖਿਆ ਸੀਗਾ, ਉਹ ਸੀਗਾ ਵੀ ਆਪਾਂ ਜਿੱਦਾਂ ਕਹਿ ਦਿੰਦੇ ਹਾਂ ਵੀ ਦੜ ਵੱਟ ਜ਼ਮਾਨਾ ਘੱਟ ਭਲੇ ਦਿਨ ਆਉਣਗੇ। ਉਹਦੇ ਵਿੱਚ ਇੱਕ ਮੇਰਾ ਅੰਤਰਾ ਲਿਖਿਆ ਹੋਇਆ ਸੀਗਾ ਵੀ ਅਜੇ ਤੀਕ ਹਰ ਚੌਕ ਚੁਰਾਹੇ ਠੇਕਾ ਏ, ਇੱਥੇ ਚੀਨੀ ਨਾਲੋਂ ਮਹਿੰਗਾ ਬਜਰੀ ਰੇਤਾ ਏ, ਇਹ ਬੇਸਮਝੇ ਹੀ ਤੈਨੂੰ ਜਦ ਸਮਝਾਉਣਗੇ, ਦੜ ਵੱਟ ਜ਼ਮਾਨਾ ਘੱਟ ਭਲੇ ਦਿਨ ਆਉਣਗੇ।
ਨਹੀਂ, ਹਰ ਇੱਕ ਬੰਦੇ ਦਾ ਜਦੋਂ ਕਿਸੇ ਵੀ ਖੇਤਰ 'ਚ ਜਾਂਦਾ, ਉਹਦਾ ਕੋਈ ਨਾ ਕੋਈ ਰੋਲ ਮਾਡਲ ਹੁੰਦਾ। ਤੁਹਾਨੂੰ ਕਿਹੜਾ ਗੀਤਕਾਰ ਵਧੀਆ ਲੱਗਦਾ?
ਮੈਨੂੰ ਐਕਚੁਅਲੀ ਮੈਂ ਜੀ ਮੇਰੇ ਉਸਤਾਦ ਅਜੈਬ ਗਰੇਵਾਲ ਸਾਹਿਬ, ਉਹਨਾਂ ਤੋਂ ਇਲਾਵਾ ਜੇ ਮੈਂ ਇੰਡਸਟਰੀ ਵਿੱਚ ਕਹਾਂ ਤਾਂ ਮੈਂ ਸਰਜੀਤ ਪਾਤਰ ਜੀ, ਦੇਬੀ ਮਖਸੂਸਪੁਰੀ ਜੀ, ਮਤਲਬ ਇਹਨਾਂ ਨੂੰ ਮੈਂ ਬਹੁਤ ਪੜ੍ਹਿਆ ਵਾ, ਬਹੁਤ ਸੁਣਿਆ ਵਾ।
ਇਹ ਦੇਬੀ ਮਖਸੂਸਪੁਰੀ ਜੀ ਮੇਰੇ ਦਿਲ ਦੇ ਬਹੁਤ ਨੇੜੇ
ਬਈ ਤੁਸੀਂ ਕਿਹਾ 2000 ਦੇ ਦਿੰਦਾ, ਕੋਈ 5000 ਦੇ ਦਿੰਦਾ, ਕੋਈ 3000 ਦਿੰਦਾ, ਪਰ ਅੱਜ ਇੰਨੀ ਮਹਿੰਗਾਈ ਦੇ ਵਿੱਚ ਜੇ ਇੰਨੇ ਕੁ ਪੈਸੇ ਨਾਲ ਘਰ ਵੀ ਨਹੀਂ ਨਾ ਚੱਲਦਾ, ਘਰ ਫਿਰ ਕਿਵੇਂ ਚੱਲਦਾ? ਪਰਿਵਾਰ 'ਚ ਕੌਣ ਕੌਣ ਹੈ?
ਆ। ਪਰਿਵਾਰ ਦੇ ਵਿੱਚ ਮੈਂ, ਮੇਰੀ ਵਾਈਫ ਆ ਔਰ ਮੇਰਾ ਇੱਕ ਬੇਟਾ ਵਾ ਜੀ। ਅਤੇ ਗੀਤਕਾਰੀ ਦੇ ਵਿੱਚ ਮੈਂ ਇੱਦਾਂ ਜੀ, ਅੱਜ ਕੱਲ੍ਹ ਮੈਨੂੰ ਜੀ ਗੁਰੀ ਸਾਹਿਬ ਜਿਹੜੇ ਮਿਊਜ਼ਿਕ ਡਾਇਰੈਕਟਰ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਹੈ ਨਾ, ਬਹੁਤ ਇੱਕ ਉੱਚਾ ਨਾਮ ਆ। ਮੈਨੂੰ ਅੱਜ ਕੱਲ੍ਹ ਮੈਨੂੰ ਉਹਨਾਂ ਦੇ ਚਰਨਾਂ ਦੇ ਵਿੱਚ ਰਹਿਣ ਦਾ ਮੌਕਾ ਮਿਲਿਆ ਹੋਇਆ, ਮੈਂ ਉਹਨਾਂ ਦੇ ਕੋਲ ਹੀ ਰਹਿੰਦਾ ਵਾਂ ਉੱਥੇ। ਔਰ ਉਹ ਇੱਕ ਐਸੇ ਇਨਸਾਨ ਨੇ, ਕਦੇ ਕਿਸੇ ਗੀਤਕਾਰ ਦਾ ਹੱਕ ਨਹੀਂ ਰੱਖਦੇ ਹੈਗੇ, ਜਿਹਨੂੰ ਜਿੰਨੇ ਪੈਸੇ ਦਾ ਹੱਕਦਾਰ ਹੁੰਦੇ ਆ ਉਹ ਆਪ ਦਵਾਉਂਦੇ ਨੇ। ਅਤੇ ਮੇਰਾ ਸਾਰਾ ਖਰਚਾ ਅੱਜ ਕੱਲ੍ਹ ਉਹਨਾਂ ਦੇ ਸਿਰ ਤੋਂ ਚੱਲਦਾ ਵਾ। ਉੱਥੇ ਮੈਂ ਉਹਨਾਂ ਦੇ ਕੋਲ ਹੀ ਰਹਿੰਦਾ ਵਾਂ, ਹਫ਼ਤੇ 10 ਦਿਨ ਬਾਅਦ ਘਰੇ ਆਉਂਦੇ ਹਾਂ ਅਤੇ ਪਰਮਾਤਮਾ ਨੇ ਵਧੀਆ ਬਾਂਹ ਫੜੀ ਹੋਈ ਹੈ ਜੀ।
ਨਹੀਂ, ਤੁਸੀਂ ਕਿਹਾ ਮੈਂ ਗਜ਼ਲਾਂ ਲਿਖਦਾ, ਗੀਤ ਲਿਖਦਾ, ਕੋਈ ਗਜ਼ਲ ਦੇ ਚਾਰ ਬੋਲ ਹੋਰ ਹੋ ਜਾਣ।
ਹਾਂਜੀ, ਇੱਕ ਗਜ਼ਲ ਮੇਰੀ ਲਿਖੀ ਸੀ ਵੀ ਕੁਝ ਦੇ ਲਈ ਕਾਲੀ ਰਾਤਰ ਹਾਂ, ਕੁਝ ਨੈਣਾਂ ਲਈ ਪ੍ਰਭਾਤਰ ਹਾਂ, ਜੋ ਨਿਭੇ ਨਿਭਾਉਂਦਾ ਨਾ ਜਾਣੇ ਮੈਂ ਕਿਸ ਨਾਟਕ ਦਾ ਪਾਤਰ ਹਾਂ। ਇੱਕ ਲੱਤ ਦੇ ਭਾਰ ਖਲੋ ਕੇ ਵੀ ਤਪ ਕਰ ਲੈਂਦਾ, ਜੇ ਉਹ ਆਉਂਦਾ ਮੈਂ ਖੜਦਾ ਜਿਸ ਦੀ ਖਾਤਰ ਹਾਂ। ਨਾ ਛਲ ਕਪਟ ਨਾ ਕੀਤੀ ਠੱਗੀ ਠੋਰੀਏ, ਪਰ ਲੋਕ ਕਹਿਣ ਮੈਂ ਕਿੱਡਾ ਵੱਡਾ ਚਤਰ ਹਾਂ। ਕੁਝ ਦੇ ਲਈ ਕਾਲੀ ਰਾਤਰ ਹਾਂ, ਕੁਝ ਨੈਣਾਂ ਲਈ ਪ੍ਰਭਾਤਰ ਹਾਂ, ਜੋ ਨਿਭੇ ਨਿਭਾਉਂਦਾ ਨਾ ਜਾਣੇ ਮੈਂ ਕਿਸ ਨਾਟਕ ਦਾ ਪਾਤਰ ਹਾਂ।
ਬਾਈ ਜੀ, ਤੁਸੀਂ ਗਜ਼ਲ ਵੀ ਲਿਖਦੇ ਹੋ, ਗੀਤ ਵੀ ਲਿਖਦੇ ਹੋ, ਹੈ ਨਾ? ਕੋਈ ਅੱਜ ਕੱਲ੍ਹ ਫਿਲਮਾਂ ਦਾ ਬੜਾ ਦੌਰ ਹੈ, ਕਦੇ ਫਿਲਮਾਂ ਲਈ ਵੀ ਕੁਝ ਲਿਖਣ ਦਾ ਮੌਕਾ ਮਿਲਿਆ ਜਾਂ ਫਿਊਚਰ 'ਚ ਹੈ ਕੁਝ?
ਮੇਰੀ 2 ਸਾਲ ਪਹਿਲਾਂ ਜੀ ਮੇਰੀ ਇੱਕ ਫਿਲਮ ਐਡੀਸ਼ਨਲ ਹੋਇਆ ਸੀ ਬੰਬੇ, ਉੱਥੇ ਮੇਰੇ ਉਹ ਤਕਰੀਬਨ ਉਹਨਾਂ ਨੂੰ ਸ਼ਾਹਰੁਖ ਖਾਨ ਦੀ ਇੱਕ ਪਿਕਚਰ ਹੈਗੀ ਹੈ ਜੀ, ਉਹਦੇ ਲਈ ਗਾਣੇ ਸਿਲੈਕਟ ਕਰਨੇ ਸੀ ਉਹਨਾਂ ਨੇ। ਉਹਦੇ ਵਿੱਚ ਮੈਂ ਉੱਥੇ ਗਿਆ ਸੀਗਾ, ਉੱਥੇ ਮੇਰੇ ਤਕਰੀਬਨ 8 ਗਾਣੇ ਉਹਨਾਂ ਨੇ ਕਰਨੇ ਸੀ। ਉੱਥੇ ਬੰਦਾ 10-15 ਹਜ਼ਾਰ ਪਹੁੰਚਿਆ ਹੋਇਆ ਸੀ, ਪਰ ਫਿਰ ਵੀ ਉਸ ਫਿਲਮ ਦੇ ਵਿੱਚ ਮੇਰੇ 2 ਗਾਣੇ ਸਿਲੈਕਟ ਹੋਏ ਨੇ, ਪਰ ਰਿਕਾਰਡ ਵੀ ਹਜੇ ਹੋਏ ਨਹੀਂ ਹੈਗੇ, ਪਰ ਉਹ ਮੇਰੇ ਪੈਂਡਿੰਗ 'ਚ ਪਏ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਮਤਲਬ ਮੈਨੂੰ ਥੋੜ੍ਹਾ ਜਿਹਾ ਜਿਵੇਂ ਕਹਿ ਲਓ ਵੀ ਉੱਥੇ ਟੋਕਨ ਮਿਲ ਜਾਂਦਾ ਵਾ, ਉੱਥੇ ਕੰਮ ਕਰਨ ਦਾ ਹੋਰ ਸਿਸਟਮ ਆ ਵੀ 10,000 ਰੁਪਈਆ ਦੇ ਕੇ ਇੱਕ ਦੋ ਗਾਣਿਆਂ ਦਾ 20,000 ਰੁਪਈਆ ਦੇ ਕੇ ਇੱਕ ਉਹ ਗਾਣੇ ਦੀ ਬੁਕਿੰਗ ਕਰ ਲੈਂਦੇ ਆ ਵੀ ਤੁਸੀਂ ਇਹ ਗਾਣਾ ਕਿਸੇ ਨੂੰ ਦੇਣਾ ਨਹੀਂ, ਉਹ ਤੁਹਾਡਾ ਅੱਜ ਹੋਵੇ ਜਾਂ 2 ਸਾਲ ਨੂੰ ਹੋਵੇ, ਰਿਕਾਰਡ ਜ਼ਰੂਰ ਕਰਦੇ ਆ ਉਹ। ਅਤੇ ਉਹ ਹਿੰਦੀ ਫਿਲਮਾਂ ਲਈ ਵੀ ਮੈਂ ਉਹ ਹਿੰਦੀ ਗਾਣੇ 2 ਲਿਖੇ ਹੋਏ ਨੇ ਅਤੇ ਪੰਜਾਬੀ ਫਿਲਮਾਂ ਲਈ ਆਇਆ ਜੀ। ਮੇਰੇ ਬਹੁਤ ਸਾਰਾ ਮੈਂ ਮੈਟਰ ਲਿਖੀ ਬੈਠਾ ਵਾਂ ਔਰ ਮੇਰੇ ਦਿਲ ਦੇ ਵਿੱਚ ਇਹ ਤਮੰਨਾ ਵੀ ਮੇਰੇ ਵੀ ਕਦੇ ਗੁਰਦਾਸ ਮਾਨ ਸਾਹਿਬ ਜੀ, ਚਾਹੇ ਉਹ ਕਿਸੇ ਹੋਰ ਗੀਤਕਾਰ ਦਾ ਨਹੀਂ ਗਾਉਂਦੇ ਹੈਗੇ, ਪਰ ਮੇਰਾ ਉਹਨਾਂ ਦੇ ਲੈਵਲ ਦਾ ਵੀ ਬਹੁਤ ਸਾਰਾ ਮੈਟਰ ਲਿਖਿਆ ਹੋਇਆ ਵਾ, ਜਿਵੇਂ ਉਹਨਾਂ ਨੇ ਦਵਿੰਦਰ ਖੰਨੇ ਵਾਲੇ ਦੇ ਕੀਤੇ ਆ, ਸੰਜੀਵ ਆਨੰਦ ਦੇ ਕੀਤੇ ਆ, ਮੱਖਣ ਬਰਾੜ ਦੇ ਕੀਤੇ ਆ। ਮੈਂ ਕਹਿੰਦਾ ਜੇ ਕਦੇ ਮੈਨੂੰ ਮੌਕਾ ਮਿਲੇ ਤਾਂ ਮੇਰੇ ਕੋਲ ਵੀ ਉਹਨਾਂ ਦੇ ਨਾਪ ਤੋਲ ਦਾ ਬਹੁਤ ਸਾਰਾ ਮੈਟਰ ਪਿਆ ਵਾ, ਮੈਨੂੰ ਉਮੀਦ ਆ ਵੀ ਉਹਨਾਂ ਨੂੰ ਜ਼ਰੂਰ ਪਸੰਦ ਆਊਗਾ।
ਜਿਵੇਂ ਤੁਸੀਂ ਕਿਹਾ ਮੈਂ ਗੁਰਦਾਸ ਮਾਨ ਚਾਹੁੰਦਾ, ਗੁਰਦਾਸ ਮਾਨ ਮੇਰੇ ਗੀਤ ਗਾਵੇ, ਹੈ ਨਾ? ਇਸ ਤੋਂ ਇਲਾਵਾ ਵੀ ਕੋਈ ਲੱਗਦਾ ਹੁੰਦਾ, ਕਿਉਂਕਿ ਗੀਤਕਾਰ ਨੂੰ ਹੁੰਦਾ ਜਾਂ ਰਾਹ ਕਲਾਕਾਰ ਵੀ ਮੇਰਾ ਗੀਤ ਗਾ ਦੇਵੇ?
ਸੁਖਵਿੰਦਰ ਸਿੰਘ, ਸੋਨੂ ਨਿਗਮ, ਇਹ ਮੇਰੇ ਫੇਵਰਟ ਸਿੰਗਰ ਨੇ ਜੀ ਪੰਜਾਬੀ ਇੰਡਸਟਰੀ ਦੇ ਵਿੱਚ। ਜੇ ਆਪਾਂ ਕਹੀਏ ਤਾਂ ਇਹ ਗੁਰਦਾਸ ਮਾਨ ਜੀ ਇਹ
ਤੁਸੀਂ ਕਿਹਾ ਵੀ ਹਿੰਦੀ ਫਿਲਮਾਂ ਦੇ ਵਿੱਚ ਮੇਰੇ ਗੀਤ ਆ ਰਹੇ ਆ, ਜਿਹੜੇ ਹਿੰਦੀ ਫਿਲਮਾਂ 'ਚ ਗੀਤ ਆ ਰਹੇ ਆ, ਸ਼ਾਹਰੁਖ ਖਾਨ ਦੀ ਫਿਲਮ ਹੈ ਤੇ ਗੀਤ ਗਾਏ ਕਿਹਨੇ ਨੇ?
ਉਹ ਹਜੇ ਜੀ ਉਹਨਾਂ ਨੇ ਮੇਰੇ ਸੀਕਰਟ ਆ ਜਿਹੜਾ ਮੈਨੂੰ ਹਜੇ ਦੱਸਿਆ ਨਹੀਂ ਗਿਆ, ਕਿਉਂਕਿ ਮੇਰੀ ਇਹ ਗਾਣੇ ਵਿਸ਼ਾਲ ਸ਼ੇਖਰ ਮਿਊਜ਼ਿਕ ਡਾਇਰੈਕਟਰ ਨੇ ਜੀ, ਉਹਨਾਂ ਕੋਲ ਨੇ।
ਇਹ ਸਾਡੇ ਨਾਲ ਸੀਗੇ ਗੀਤਕਾਰ ਬਿੱਟੂ ਪਹਾੜੂਵਾਲ, ਜਿਨ੍ਹਾਂ ਨੇ ਹਮੇਸ਼ਾ ਕਹਿੰਦੇ ਸੱਭਿਆਚਾਰ ਦੇ ਨੇੜੇ ਹੋ ਕੇ ਲਿਖਿਆ। ਤੁਹਾਨੂੰ ਇਹ ਗੱਲਬਾਤ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਲਈ ਇੰਨਾ ਹੀ। ਕੈਮਰਾਮੈਨ ਸਤਪਾਲ ਦੇ ਨਾਲ ਰਵੀ ਭਾਟੀਆ।